ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਹਮੇਸ਼ਾ ਸਾਨੂੰ ਅੰਮ੍ਰਿਤ ਵੇਲੇ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਮ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਉਹਨਾਂ ਨੂੰ ਅੰਮ੍ਰਿਤ ਵੇਲੇ ਦੀ ਪਾਵਰ, ਅੰਮ੍ਰਿਤ ਵੇਲੇ ਦੀ ਤਾਕਤ ਦਾ ਪਤਾ ਹੈ, ਅੰਮ੍ਰਿਤ ਵੇਲੇ ਦੇ ਜਪੇ ਹੋਏ ਨਾਮ ਦੀ ਕਮਾਈ ਦੀ ਕੀਮਤ ਦਾ ਪਤਾ ਹੈ। ਉਹਨਾਂ ਨੇ ਪਹਿਲਾਂ ਖੁਦ ਇਹ ਕਮਾਈਆਂ ਕੀਤੀਆਂ ਨੇ, ਅੱਗੋਂ ਸਾਨੂੰ ਇਹ ਕਮਾਈਆਂ ਕਰਨ ਦਾ ਰਾਹ ਦੱਸਦੇ ਨੇ ਤਾਂ ਜੋ ਆਪਣਾ ਵੀ ਭਲਾ ਹੋ ਸਕੇ। ਇਸੇ ਕਰਕੇ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਅੰਮ੍ਰਿਤ ਵੇਲੇ ਦਾ ਵੇਲਾ ਬੜਾ ਹੀ ਪਾਵਰਫੁੱਲ, ਬੜਾ ਤਾਕਤਵਰ ਵੇਲਾ ਹੈ। ਇਸ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਸੰਭਾਲਣਾ ਹੈ, ਇੱਕ ਪਲ ਵੀ ਬਿਰਥਾ ਨਾ ਜਾਵੇ। ਜਦੋਂ ਆਪਾਂ ਸਵੇਰੇ ਉੱਠਦੇ ਆ ਨਾ, ਉੱਠਦਿਆਂ ਸਾਰ ਤੋਂ ਹੀ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜ ਲੈਣਾ ਹੈ। ਮਹਾਂਪੁਰਖ ਜੀ ਕਹਿੰਦੇ ਜਦੋਂ ਸਵੇਰੇ ਸਵੇਰ ਜਾਗ ਆਉਂਦੀ ਆ ਤਾਂ ਕਈ ਲੋਕ ਉੱਠਦਿਆਂ ਸਾਰ ਜਲਦੀ ਦੇ ਨਾਲ ਪਾਣੀ ਪੀਂਦੇ ਨੇ, ਕਈ ਲੋਕ ਵਾਸ਼ਰੂਮ ਜਾਂਦੇ ਨੇ, ਕਈ ਲੋਕ ਜੋ ਮੋਬਾਈਲ ਦੇ ਉੱਤੇ ਲੱਗੇ ਹੋਏ ਅਲਾਰਮ ਦੀ ਸਹਾਇਤਾ ਦੇ ਨਾਲ ਉੱਠਦੇ ਨੇ, ਉਹ ਆਪਣਾ ਅਲਾਰਮ ਬੰਦ ਕਰਕੇ ਮੋਬਾਈਲ ਚਲਾਉਣਾ ਸ਼ੁਰੂ ਕਰ ਦਿੰਦੇ ਨੇ। ਕੁਝ ਲੋਕ ਜੋ ਆਪਣੇ ਦੁਨਿਆਵੀ ਕੰਮਾਂ ਧੰਦਿਆਂ ਕਰਕੇ ਉੱਠਦੇ ਨੇ, ਉਹ ਉੱਠਦਿਆਂ ਸਾਰ ਆਪਣੇ ਕੰਮ ਧੰਦੇ ਕਰਨ ਨੂੰ ਲੱਗ ਜਾਂਦੇ ਨੇ। ਪਰ ਮਹਾਂਪੁਰਖ ਜੀ ਕਹਿੰਦੇ ਨਾ ਭਾਈ, ਜਦੋਂ ਹੀ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਉਂਦੀ ਆ ਤਾਂ ਆਪਣੀਆਂ ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ, ਭਾਵ ਕਿ ਅੱਖਾਂ ਬੰਦ, ਬਿਸਤਰ ਦੇ ਉੱਤੇ ਲੰਮੇ ਪਏ ਆ, ਧਿਆਨ ਸਾਡਾ ਸਿੱਧਾ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ। ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਲੈਣਾ ਹੈ ਅਤੇ ਮੁਖ ਦੇ ਵਿੱਚੋਂ ਬੋਲਣਾ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ। ਭਾਵੇਂ ਪੰਜ ਵਾਰ ਵਾਹਿਗੁਰੂ ਕਹਿ ਲਓ, ਦਸ ਵਾਰ ਕਹਿ ਲਓ, ਵੀਹ ਵਾਰ, ਪੰਜਾਹ ਵਾਰ, ਜਿੰਨੀ ਵਾਰ ਵੀ ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰਨਾ ਚਾਹੋ, ਅੱਖਾਂ ਬੰਦ, ਬਿਸਤਰ ਦੇ ਉੱਤੇ ਲੰਮੇ ਪਿਆ ਪਿਆ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹੋ। ਇਹ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਆਪਾਂ ਸਵੇਰੇ ਉੱਠਦਿਆਂ ਸਾਰ ਆਪਣੀਆਂ ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਦਾ ਧਿਆਨ ਧਰ ਲਵਾਂਗੇ, ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰ ਲਵਾਂਗੇ, ਸਾਡੇ ਮੁਖ ਵਿੱਚੋਂ ਵਾਹਿਗੁਰੂ ਜੀ ਸ਼ਬਦ ਨਿਕਲੇਗਾ, ਤਾਂ ਫਿਰ ਆਪ ਸੋਚੋ ਵੀ ਸਾਡਾ ਪੂਰਾ ਦਿਨ ਕਿੰਨਾ ਸੋਹਣਾ ਲੰਘੇਗਾ। ਸਾਡੇ ਮਨ ਦੇ ਉੱਤੇ ਕੋਈ ਵੀ ਮਾੜਾ ਵਿਚਾਰ ਆਪਣਾ ਪ੍ਰਭਾਵ ਨਹੀਂ ਪਾ ਪਾਵੇਗਾ। ਨਹੀਂ ਤਾਂ ਕਈ ਵਾਰ ਕੀ ਹੁੰਦਾ ਕਿ ਜਦੋਂ ਆਪਾਂ ਸਵੇਰੇ ਉੱਠਦੇ ਆ ਨਾ, ਉੱਠਦਿਆਂ ਸਾਰ ਹੀ ਕਈ ਤਰ੍ਹਾਂ ਦੇ ਫੁਰਨੇ ਸਾਡੇ ਮਨ ਨੂੰ ਆਣ ਘੇਰਦੇ ਨੇ, ਸਾਡੇ ਮਨ ਨੂੰ ਦਬਾ ਲੈਂਦੇ ਨੇ। ਪਰ ਜਦੋਂ ਆਪਾਂ ਆਪਣੇ ਮਨ ਨੂੰ ਉੱਠਦਿਆਂ ਸਾਰ ਹੀ ਗੁਰੂ ਚਰਨਾਂ ਦੇ ਨਾਲ ਜੋੜ ਦੇਵਾਂਗੇ ਤਾਂ ਫਿਰ ਇਹਨਾਂ ਫੁਰਨਿਆਂ ਦਾ, ਮਾੜੇ ਵਿਚਾਰਾਂ ਦਾ ਸਾਡੇ ਮਨ ਦੇ ਉੱਤੇ ਕੋਈ ਪ੍ਰਭਾਵ ਨਹੀਂ ਪਵੇਗਾ। ਸੰਗਤ ਜੀ, ਅੱਜ ਦੀ ਤਰੀਕ ਨੂੰ ਤੁਸੀਂ ਲਿਖ ਕੇ ਰੱਖ ਲਓ, ਅੱਜ ਤੋਂ ਹੀ ਇਹ ਕੰਮ ਕਰਨਾ ਸ਼ੁਰੂ ਕਰ ਦੇਣਾ। ਤੁਸੀਂ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਤੇਜ਼ੀ ਦੇ ਨਾਲ ਹੁੰਦਾ ਹੋਇਆ ਬਦਲਾਵ ਦੇਖੋਗੇ, ਕਿਉਂਕਿ ਸਿਆਣੇ ਕਹਿੰਦੇ ਆ ਵੀ ਦਿਨ ਦੀ ਸ਼ੁਰੂਆਤ ਵਧੀਆ ਹੋਣੀ ਚਾਹੀਦੀ ਆ। ਜਿਵੇਂ ਦੀ ਸਾਡੇ ਦਿਨ ਦੀ ਸ਼ੁਰੂਆਤ ਹੁੰਦੀ ਆ, ਪੂਰਾ ਦਿਨ ਉਸੇ ਤਰ੍ਹਾਂ ਦਾ ਬੀਤਦਾ ਹੈ। ਤੇ ਫਿਰ ਆਪਾਂ ਆਪਣੇ ਦਿਨ ਦੀ, ਆਪਣੀ ਸਵੇਰ ਦੀ ਸ਼ੁਰੂਆਤ ਕਰਨੀ ਆ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਅੱਖਾਂ ਖੋਲ੍ਹਣੀਆਂ ਨੇ। ਫਿਰ ਅੱਖਾਂ ਖੋਲ੍ਹ ਕੇ ਬਿਸਤਰ ਦੇ ਉੱਤੇ ਬੈਠ ਜਾਣਾ ਹੈ, ਫਿਰ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਜਿੰਨਾ ਹੀ ਆਪਾਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਾਂਗੇ, ਓਨਾ ਹੀ ਸਾਡਾ ਭਲਾ ਹੋਵੇਗਾ। ਵਾਹਿਗੁਰੂ ਜੀ ਨੇ ਸਾਨੂੰ ਬਹੁਤ ਦਾਤਾਂ ਦਿੱਤੀਆਂ ਨੇ, ਇੱਕ ਇੱਕ ਦਾਤ ਦਾ ਸ਼ੁਕਰਾਨਾ ਕਰਨਾ। ਕਈ ਭੈਣ ਭਰਾ ਕਹਿ ਦਿੰਦੇ ਨੇ ਸਾਡੀ ਕਿਰਤ ਕਮਾਈ ਦੇ ਵਿੱਚ ਬਰਕਤ ਨਹੀਂ ਪੈਂਦੀ, ਸਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਵਿੱਚ ਬਰਕਤ ਨਹੀਂ ਪੈਂਦੀ, ਸਾਡੇ ਘਰ ਵਿੱਚ ਕਲੇਸ਼ ਰਹਿੰਦਾ ਏ, ਜਾਂ ਕਈ ਤਰ੍ਹਾਂ ਦੀਆਂ ਆਪਦੀਆਂ ਪਰੇਸ਼ਾਨੀਆਂ ਦੱਸਦੇ ਨੇ। ਤਾਂ ਮਹਾਂਪੁਰਖ ਜੀ ਕਹਿੰਦੇ ਭਾਈ ਸਵੇਰੇ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਕੁਝ ਲੋਕਾਂ ਦੇ ਘਰੇ ਸਭ ਕੁਝ ਆ ਪਰ ਫੇਰ ਵੀ ਮਨ ਨੂੰ ਸ਼ਾਂਤੀ ਨਹੀਂ ਆ, ਸਕੂਨ ਨਹੀਂ ਆ। ਮਾਲਕ ਦਾ ਦਿੱਤਾ ਧਨ ਦੌਲਤ ਸ਼ੋਹਰਤ ਸਭ ਕੁਝ ਆ, ਪਰ ਮਨ ਨੂੰ ਸਕੂਨ ਨਹੀਂ, ਸ਼ਾਂਤੀ ਨਹੀਂ। ਤਾਂ ਮਹਾਂਪੁਰਖ ਜੀ ਕਹਿੰਦੇ ਉਹ ਇਸੇ ਕਰਕੇ ਆ ਕਿਉਂਕਿ ਸੁੱਖ ਦੇਣ ਵਾਲੇ ਦਾਤੇ ਦਾ ਕਦੇ ਸ਼ੁਕਰਾਨਾ ਨਹੀਂ ਕੀਤਾ। ਜਿੰਨਾ ਹੀ ਆਪਾਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਦੇ ਆ ਨਾ, ਓਨਾ ਹੀ ਸਾਡੇ ਮਨ ਨੂੰ ਸਬਰ ਸੰਤੋਖ ਆਉਂਦਾ ਏ, ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਆ। ਤਾਂ ਸਵੇਰੇ ਉੱਠਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰਨਾ ਏ। ਅਤੇ ਜ਼ਰੂਰੀ ਨਹੀਂ ਵੀ ਜਿਨ੍ਹਾਂ ਨੂੰ ਮਾਲਕ ਨੇ ਧਨ ਦੌਲਤ ਸ਼ੋਹਰਤ ਦਿੱਤੀ ਆ ਸਿਰਫ ਉਹਨਾਂ ਨੇ ਹੀ ਸ਼ੁਕਰਾਨਾ ਕਰਨਾ ਏ। ਜੇ ਘਰ ਦੇ ਵਿੱਚ ਗਰੀਬੀ ਆ ਨਾ ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰੋ। ਜੇਕਰ ਕੋਈ ਬਿਮਾਰ ਬੰਦਾ ਆਪਣੀ ਮਰਜ਼ੀ ਦੇ ਨਾਲ ਖਾ ਪੀ ਰਿਹਾ ਹੈ, ਜੇ ਬਿਮਾਰ ਬੰਦਾ ਸਾਰੇ ਆਪਣੇ ਕੰਮ ਖੁਦ ਆਪ ਕਰ ਰਿਹਾ ਹੈ ਨਾ, ਉਹ ਵੀ ਮਾਲਕ ਦਾ ਸ਼ੁਕਰਾਨਾ ਕਰੇ ਕਿ ਵਾਹਿਗੁਰੂ ਜੀ ਬਿਮਾਰੀ ਲੱਗਣ ਦੇ ਬਾਵਜੂਦ ਵੀ ਮੈਂ ਕਿਸੇ ਦਾ ਮੁਹਤਾਜ ਨਹੀਂ ਆ, ਤੁਸੀਂ ਮੇਰੇ ਉੱਤੇ ਇੰਨੀ ਕੁ ਕਿਰਪਾ ਬਣਾਈ ਆ ਵੀ ਮੈਂ ਆਪਣੇ ਸਾਰੇ ਕੰਮ ਕਾਰ ਕਰ ਸਕਦਾ ਹਾਂ। ਜੇ ਘਰ ਦੇ ਵਿੱਚ ਗਰੀਬੀ ਆ ਤਾਂ ਦੋ ਵਕਤ ਦੀ ਰੋਟੀ ਖਾ ਰਹੇ ਹੋ ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਦੋ ਵਕਤ ਦੀ ਰੋਟੀ ਤਾਂ ਬਖਸ਼ੀ, ਸੋਹਣੇ ਸਰੀਰ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ। ਭਾਵ ਕਿ ਸਾਡੇ ਕੋਲ ਬਹੁਤ ਵਜ੍ਹਾ ਨੇ ਸ਼ੁਕਰਾਨਾ ਕਰਨ ਦੀਆਂ। ਕਦੇ ਵੀ ਉਹਨਾਂ ਚੀਜ਼ਾਂ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਨਾ ਕਰੋ ਜੋ ਸਾਡੇ ਕੋਲ ਨਹੀਂ ਆ।
ਹਮੇਸ਼ਾ ਉਹਨਾਂ ਚੀਜ਼ਾਂ ਦਾ ਸ਼ੁਕਰਾਨਾ ਕਰੋ ਜੋ ਮਾਲਕ ਨੇ ਦਿੱਤੀਆਂ ਨੇ। ਜਦੋਂ ਹੀ ਮਨ ਦੇ ਵਿੱਚ ਇਹ ਵਿਚਾਰ ਆਵੇ ਨਾ ਕਿ ਮੇਰੇ ਕੋਲ ਆਹ ਚੀਜ਼ ਨਹੀਂ ਆ, ਉਹ ਚੀਜ਼ ਨਹੀਂ ਆ, ਨਾਲ ਦੀ ਨਾਲ ਮਨ ਨੂੰ ਕਿਹਾ ਕਰੋ ਕਿ ਮਨਾ, ਜੇ ਆਹ ਚੀਜ਼ਾਂ ਵੀ ਤੇਰੇ ਕੋਲ ਨਾ ਹੁੰਦੀਆਂ ਜੋ ਮਾਲਕ ਨੇ ਦਿੱਤੀਆਂ ਨੇ, ਫਿਰ ਤੂੰ ਕੀ ਕਰ ਲੈਂਦਾ। ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ, ਗਿਲੇ ਸ਼ਿਕਵੇ ਸ਼ਿਕਾਇਤਾਂ ਤੋਂ ਦੂਰ ਰਹਿਣਾ ਹੈ। ਰੋਟੀ ਖਾਣ ਵੇਲੇ ਜ਼ਰੂਰ ਸ਼ੁਕਰਾਨਾ ਕਰੋ, ਭਾਵੇਂ ਤੁਸੀਂ ਛੱਤੀ ਪ੍ਰਕਾਰ ਦੇ ਭੋਜਨ ਖਾ ਰਹੇ ਹੋ, ਭਾਵੇਂ ਰੁੱਖੀ ਮਿੱਸੀ ਖਾ ਰਹੇ ਹੋ, ਮਾਲਕ ਦਾ ਸ਼ੁਕਰਾਨਾ ਕਰਕੇ ਖਾਣਾ ਹੈ। ਕੱਪੜਾ ਪਹਿਨਣ ਵੇਲੇ ਮਾਲਕ ਦਾ ਸ਼ੁਕਰਾਨਾ, ਪਾਣੀ ਪੀਣ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ। ਜਿੰਨਾ ਸ਼ੁਕਰਾਨਾ ਕਰਦੇ ਜਾਵਾਂਗੇ, ਵਾਹਿਗੁਰੂ ਜੀ ਦੀ ਕਿਰਪਾ ਸਾਡੇ ਉੱਤੇ ਹੁੰਦੀ ਜਾਵੇਗੀ। ਫਿਰ ਵੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਥੋੜ੍ਹੇ ਵਿੱਚ ਵੀ ਬਰਕਤ ਪਾ ਦੇਣੀ ਆ। ਤਾਂ ਇਸ ਤਰ੍ਹਾਂ ਆਪਣੇ ਦਿਨ ਦੀ ਸ਼ੁਰੂਆਤ ਹੋਣੀ ਚਾਹੀਦੀ ਆ। ਅੱਖਾਂ ਖੋਲ੍ਹਣ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਜਾਪ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਲੈਣਾ, ਅੱਖਾਂ ਖੋਲ੍ਹਦਿਆਂ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ। ਕੁਝ ਭੈਣ ਭਰਾ ਕਹਿ ਦਿੰਦੇ ਨੇ ਵੀ ਸਵੇਰੇ ਉੱਠਦਿਆਂ ਸਾਰ ਕਿਹੜੇ ਸ਼ਬਦ ਦਾ ਜਾਪ ਕਰੀਏ, ਗੁਰਮੰਤਰ ਕਰੀਏ, ਮੂਲ ਮੰਤਰ ਕਰੀਏ ਜਾਂ ਫਿਰ ਗੁਰਬਾਣੀ ਦਾ ਪਾਠ ਕਰੀਏ। ਤਾਂ ਮਹਾਂਪੁਰਖ ਜੀ ਕਹਿੰਦੇ ਭਾਈ ਜੋ ਤੁਹਾਨੂੰ ਚੰਗਾ ਲੱਗਦਾ ਹੈ, ਜੇ ਤੁਹਾਨੂੰ ਸਿਮਰਨ ਕਰਨ 'ਚ ਆਨੰਦ ਆਉਂਦਾ ਹੈ ਸਿਮਰਨ ਕਰੋ, ਜੇ ਮੂਲ ਮੰਤਰ ਜਾਪ ਕਰਨ 'ਚ ਆਨੰਦ ਆ ਰਿਹਾ ਹੈ ਫਿਰ ਮੂਲ ਮੰਤਰ ਕਰਦੇ ਜਾਓ, ਜੇ ਗੁਰਬਾਣੀ ਦਾ ਪਾਠ ਕਰਨ ਦੇ ਵਿੱਚ ਬੜਾ ਆਨੰਦ ਆ ਰਿਹਾ ਹੈ ਤਾਂ ਗੁਰਬਾਣੀ ਦਾ ਪਾਠ ਕਰੋ। ਗੱਲ ਆ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਨ ਦੀ। ਸਵੇਰੇ ਉੱਠਦਿਆਂ ਸਾਰ ਆਪਾਂ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜਨਾ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਜੋੜ ਲਈਏ। ਬਸ ਇੰਨਾ ਕੁ ਧਿਆਨ ਰੱਖਣਾ ਕਿ ਸਵੇਰੇ ਉੱਠਦਿਆਂ ਸਾਰ ਕੋਈ ਵੀ ਮਾੜਾ ਫੁਰਨਾ, ਕੋਈ ਮਾੜਾ ਵਿਚਾਰ, ਕੋਈ ਵੀ ਦੁਨਿਆਵੀ ਗੱਲਾਂ ਬਾਤਾਂ ਸਾਡੇ ਮਨ ਦੇ ਉੱਤੇ ਹਾਵੀ ਨਹੀਂ ਹੋਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਸਾਡੇ ਚਿੱਤ ਵਿੱਚ, ਸਾਡੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਆਉਣਾ ਚਾਹੀਦਾ ਏ। ਇਹ ਤਾਂ ਹੀ ਹੋਵੇਗਾ ਜਦੋਂ ਸਾਨੂੰ ਜਾਗ ਆਵੇ, ਅੱਖਾਂ ਖੋਲ੍ਹਣ ਤੋਂ ਪਹਿਲਾਂ ਅਸੀਂ ਜਪਣਾ ਸ਼ੁਰੂ ਕਰ ਦਈਏ, ਵਾਹਿਗੁਰੂ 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 ਵਾਹਿਗੁਰੂ।